ਦਾਦਾ, ਆਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਇਹਦਾ ਮਤਲਬ ਕੀ ਆ?
ਯਾਰ, ਮੈਨੂੰ ਤਾਂ ਆਪ ਨਹੀਂ ਪਤਾ ਯਾਰ, ਆਪਾਂ ਮੱਘਰ ਨੂੰ ਪੁੱਛਦੇ ਆ ਜਾ ਕੇ ਯਾਰ।
ਚੱਲ ਆਇਆ ਮਗਰਾ।
ਹਾਂ।
ਆਹ ਗੱਲ ਕੀ ਹੁੰਦੀ ਆ, ਆਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ?
ਅੱਛਾ ਅੱਛਾ, ਇਹ ਤਾਂ ਐਂ ਗੱਲ ਸੀਗੀ, ਇੱਕ ਨਾ ਘੁਮਿਆਰ ਦੇ ਦੋ ਕੁੜੀਆਂ ਸੀਗੀਆਂ।
ਹੂੰ।
ਅੱਛਾ।
ਠੀਕ ਹੈ, ਉਹਨੇ ਇੱਕੇ ਪਿੰਡ ਹੀ ਵਿਆਹ ਤੀਆਂ।
ਹਾਂ।
ਅੱਛਾ।
ਠੀਕ ਹੈ, ਇੱਕ ਤਾਂ ਵਿਆਹ ਤੀ ਜਿਹੜੇ ਖੇਤੀਬਾੜੀ ਕਰਦੇ ਸੀ ਉਹਨਾਂ ਦੇ, ਤੇ ਇੱਕ ਵਿਆਹ ਤੀ
ਹਾਂ। ਹਾਂ।
ਕੀ?
ਜਿਹੜੇ ਮੰਨ ਲਾ ਅਹ, ਘੁਮਿਆਰੀ ਭਾਂਡਿਆਂ ਦਾ ਕੰਮ ਕਰਦੇ ਸੀ ਉਹਨਾਂ ਦੇ।
ਅੱਛਾ।
ਠੀਕ ਹੈ, ਤੇ ਉਹ ਭਾਈ ਵਗ ਗਿਆ ਤੇ ਮੰਨ ਲਓ ਘੁਮਿਆਰ ਦੀ ਜਿਹੜੇ ਘਰਾਂ ਵਾਲੀ ਸੀ, ਉਹ ਕਹਿੰਦੀ ਜਾ ਕੁੜੀਆਂ ਦਾ ਪਤਾ ਲਿਆ, ਇਹ ਠੀਕ ਠਾਕ ਹੈ?
ਹਾਂ। ਅੱਛਾ।
ਹਾਂ।
ਤੇ ਉਹ ਕਹਿੰਦਾ ਕੋਈ ਨਹੀਂ, ਉਹ ਵਗ ਗਿਆ ਭਾਈ।
ਅੱਛਾ।
ਤੇ ਪਹਿਲਾਂ ਵਗ ਗਿਆ ਉਹਨਾਂ ਦੇ ਜਿਹੜੇ ਖੇਤੀ ਕਰਦੇ ਸੀ,
ਹਾਂ।
ਅੱਛਾ।
ਤੇ ਉਹਨੇ ਅ, ਖੈਰ ਸੁੱਖ ਪੁੱਛੀ, ਹੋਰ ਭਾਈ ਕੁੜੀਏ ਕਿਵੇਂ ਐ, ਠੀਕ ਹੈ, ਤੇ ਹੋਰ ਫਸਲਬਾੜੀ ਕਿਵੇਂ ਐ?
ਅੱਛਾ।
ਤੇ ਉਹ ਕਹਿੰਦੀ ਬਾਪੂ ਅ, ਟਾਂਡੇ ਸੁੱਕੀ ਜਾਂਦੇ ਐ, ਜੇ ਮੀਂਹ ਨਾ ਆਇਆ
ਅੱਛਾ।
ਹੂੰ।
ਤਾਂ ਟਾਂਡੇ ਸੁੱਕ ਜਾਣਗੇ, ਫਸਲ ਮਰ ਜੂ ਤੇ ਗਰੀਬ ਮਾਰ ਹੋ ਜੂਗੀ। ਠੀਕ ਹੈ, ਵੀ ਖੇਤੀ ਦੇ ਸਿਰ ਤੇ ਹੀ ਚੱਲਦਾ ਘਰ, ਤੇ ਜੇ ਮੀਂਹ ਆ ਗਿਆ ਤਾਂ ਬਚ ਜਾਂਗੇ।
ਅੱਛਾ। ਹਾਂ। ਬਾਈ।
ਠੀਕ ਹੈ, ਤੇ ਉਹ ਕਹਿੰਦਾ ਚੱਲ ਭਾਈ ਕੋਈ ਨਾ, ਰੱਬ ਮੀਂਹ ਪਾਊਗਾ, ਸੁਣੂਗਾ ਤੁਹਾਡੀ।
ਹਾਂ।
ਤੇ ਉਦੋਂ ਬਾਅਦ ਵਗ ਗਿਆ ਭਾਈ ਉਹ ਜਿਹੜੇ ਘੁਮਿਆਰ ਸੀਗੇ, ਤੌੜੇ ਬਣਾਉਂਦੇ ਸੀ, ਭਾਂਡੇ ਬਣਾਉਂਦੇ ਸੀ ਉਹਨਾਂ ਦੇ ਘਰੇ।
ਅ- ਅੱਛਾ।
ਠੀਕ ਹੈ, ਤੇ ਉਹ ਜਾ ਕੇ ਸਿਰ ਪਲੂਸਿਆ, ਖੈਰ ਸੁੱਖ ਪੁੱਛੀ। ਉਹ ਕਹਿੰਦੀ ਬਾਪੂ ਹਾਂ ਵਧੀਆ ਹੈ, ਅ, ਠੀਕ ਹੈ।
ਅੱਛਾ। ਅੱਛਾ।
ਤੇ ਕਹਿੰਦਾ ਹੋਰ ਭਾਈ ਕੰਮ ਕਾਰ ਕਿਵੇਂ ਚੱਲਦਾ? ਉਹ ਕਹਿੰਦੀ ਬਾਪੂ ਆਵਾ ਥੱਪਿਆ ਪਿਆ ਹੈ ਤੇ ਅ, ਰੱਬ ਮੂਹਰੇ ਇਹੀ ਅਰਦਾਸ ਕਰਦੇ ਆਂ ਵੀ ਮੀਂਹ ਨਾ ਆਵੇ, ਜੇ ਵੀ ਮੀਂਹ ਆ ਗਿਆ ਤਾਂ ਸਾਰਾ ਆਵਾ ਖਰਾਬ ਹੋ ਜੂਗਾ ਤੇ ਸਾਰੇ ਭਾਂਡੇ ਖਰਾਬ ਹੋ ਜਾਣਗੇ, ਮੰਨ ਲਾ ਕੰਮ ਜਮੀ ਜਾਊਗਾ ਸਾਡਾ ਤਾਂ ਕੰਮ ਠੱਪ ਹੋ ਜੂਗਾ, ਵੀ ਸਾਰੀ ਮਿਹਨਤ ਖੂਹ 'ਚ ਜਾਊਗੀ।
ਅੱਛਾ। ਹਾਂ। ਤੇ ਠੱਪ ਹੋ ਜੂਗਾ ਕੰਮ।
ਹੂੰ।
ਅੱਛਾ।
ਤੇ ਉਹ ਕਹਿੰਦਾ ਚੱਲ ਭਾਈ ਰੱਬ ਮੂਹਰੇ ਅਰਦਾਸ ਆ ਮੀਂਹ ਨਾ ਪਾਵੇ।
ਹਾਂ।
ਉਹ ਭਾਈ ਦੋਨਾਂ ਕੁੜੀਆਂ ਨਾਲ ਗੱਲਬਾਤ ਕਰਕੇ ਤੇ ਘਰੇ ਵਗ ਗਿਆ।
ਚਲੋ।
ਠੀਕ ਹੈ, ਘਰੇ ਵਗ ਗਿਆ ਤੇ ਜਦੋਂ ਗਿਆ ਤੇ ਘੁਮਿਆਰ ਦੀ ਜਿਹੜੀ ਉਹ ਘਰ ਵਾਲੀ ਆ, ਉਹਨੇ ਪੁੱਛਿਆ ਤੇ ਹੋਰ ਕੁੜੀਆਂ ਕਿਵੇਂ ਐ? ਕਹਿੰਦਾ ਕੁੜੀਆਂ ਤਾਂ ਠੀਕ ਐ ਤੇ ਦੋਨਾਂ ਚੋਂ ਇੱਕ ਹੈ ਨਹੀਂ।
ਠੀਕ ਹੈ।
ਉਹ ਕਹਿੰਦਾ ਕਿਵੇਂ?
ਆਂਦਾ।
ਕਹਿੰਦਾ ਜੇ ਹੁਣ ਅ, ਉਹਨਾਂ ਚੋਂ ਇੱਕ ਕੁੜੀ ਹੈ ਨਹੀਂ। ਉਹ ਕਹਿੰਦੀ ਕਿਵੇਂ? ਜੇ ਜਾਂ ਕਹਿੰਦਾ ਟਾਂਡਿਆਂ ਵਾਲੀ ਹੈ ਨਹੀਂ ਜਾਂ ਭਾਂਡਿਆਂ ਵਾਲੀ ਹੈ ਨਹੀਂ।
ਜਾਂ ਭਾਂਡੇ ਵਾਲੇ
ਠੀਕ ਹੈ, ਉਹ ਕਹਿੰਦੀ ਕਿਵੇਂ?
ਹਾਂ।
ਜੇ ਹੁਣ ਕਹਿੰਦਾ ਮੀਂਹ ਆ ਗਿਆ ਤਾਂ ਜਿਹੜੇ ਮੰਨ ਲਾ ਆਵਾ ਥੱਪਿਆ ਹੈ, ਭਾਂਡੇ ਬਣਾਉਂਦੇ ਆ ਤਾਂ ਭਾਂਡੇ ਖਰਾਬ ਹੋ ਜਾਣਗੇ, ਭਾਂਡਿਆਂ ਵਾਲੀ ਹੈ ਨਹੀਂ।
ਹਾਂ। ਹਾਂ। ਹਾਂ।
ਜੇ ਮੀਂਹ ਨਾ ਆਇਆ ਤਾਂ ਟ- ਜਿਹੜੇ ਖੇਤੀ ਕਰਦੇ ਆ ਟਾਂਡੇ ਸੁੱਕ ਜਾਣਗੇ, ਟਾਂਡਿਆਂ ਵਾਲੀ ਹੈ ਨਹੀਂ।
ਹਾਂ।
ਹੈ ਦੋਨਾਂ ਚੋਂ ਇੱਕ ਹੈ ਨਹੀਂ ਕੋਈ, ਜਾਂ ਤਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਉੱਥੋਂ ਗੱਲ ਪਈ ਸੀ ਇਹ ਵੀ ਜਾਂ ਤਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਵੀ ਇੱਕ ਘੁਮਿਆਰ ਦੇ ਦੋ ਕੁੜੀਆਂ ਸੀ, ਠੀਕ ਹੈ, ਤੇ ਇੱਕ ਮੰਨ ਲਾ ਭਾਂਡੇ ਬਣਾਉਂਦੇ ਸੀ ਤੇ ਇੱਕ ਖੇਤੀ ਕਰਦੇ ਸੀ ਟਾਂਡਿਆਂ ਦੀ।
ਠੀਕ।
ਠੀਕ ਹੈ, ਤੇ ਉੱਥੋਂ ਫਿਰ ਗੱਲ ਤੁਰੀ ਸੀ ਜਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਘਰੇ ਆ ਕੇ ਉਹ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਦੋਨਾਂ ਚੋਂ ਇੱਕ ਕੁੜੀ ਹੈ ਨਹੀਂ, ਜਾਂ ਤਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਜੇ ਮੀਂਹ ਆ ਗਿਆ ਤਾਂ ਟਾਂਡ ਅਹ ਭਾਂਡਿਆਂ ਵਾਲੀ ਨਹੀਂ, ਜੇ ਮੀਂਹ ਨਾ ਆਇਆ ਤਾਂ ਟਾਂਡਿਆਂ ਵਾਲੀ ਨਹੀਂ। ਆਹ ਗੱਲ ਸੀ।
ਵਾਹ ਓਏ ਮਗਰਾ, ਆਹ ਗੱਲ ਤਾਂ ਤਾਂ ਅੱਜ ਪਤਾ ਲੱਗਿਆ।
ਹਾਂ, ਐਂ ਸੀ ਇਹ ਗੱਲ, ਜਾਂ ਟਾਂਡਿਆਂ ਵਾਲੀ ਨਹੀਂ ਜਾਂ ਭਾਂਡਿਆਂ ਵਾਲੀ ਨਹੀਂ। ਚਲੋ ਚੱਲ ਗਏ ਯਾਰ, ਹੁਣ ਤਾਂ ਮੇਰਾ ਵੀ ਟਾਈਮ ਹੋ ਗਿਆ, ਤੁਸੀਂ ਸਾਰਾ ਟਾਈਮ ਗੱਲ 'ਚ ਹੀ ਕਢਾਤਾ। ਚਲੋ ਚਲੋ।